Gurbani shabad ਤੇ ਜਪ ਦਾ discipline ਤੋਂ ਬਿਨਾਂ ਮਨੁੱਖ ਕਿਸੇ ਵੀ ਖੇਤਰ ਵਿੱਚ ਜਿੱਤ ਪ੍ਰਾਪਤ ਨਹੀਂ ਕਰ ਸਕਦਾ। ਹਰ ਇੱਕ ਖੇਤਰ ਵਿੱਚ ਜ਼ਿੰਦਗੀ ਦੇ ਵਿੱਚ discipline ਬਹੁਤ ਜ਼ਰੂਰੀ ਹੈ। ਹਰ ਇੱਕ ਮਨੁੱਖ ਨੂੰ ਹਰ ਵੇਲੇ ਪਤਾ ਹੋਣਾ ਚਾਹੀਦਾ ਸ਼ਬਦ ਜਪ ਦਾ discipline. ਕਿਉਂ? ਕਿਉਂਕਿ discipline ਹਥਿਆਰ ਹੈ ਮਨ ਦੇ ਨਾਲ ਜੰਗ ਕਰਨ ਦੇ ਲਈ। ਖਾਲਸਾ ਸੋ ਜੋ ਕਰੈ ਨਿਤ ਜੰਗ। ਖਾਲਸਾ ਉਹੀ ਹੈ ਜੋ ਨਿੱਤਾ ਪ੍ਰਤੀ ਹਰ ਰੋਜ਼ ਜੰਗ ਕਰੇ ਆਪਣੇ ਮਨ ਦੇ ਨਾਲ, discipline ਦੇ ਨਾਲ। ਕਿਉਂ? ਕਿਉਂਕਿ ਮਨ ਅੰਧਾ ਹੈ, ਮਨ ਦੀ ਮੂਰਖਤਾ ਨਹੀਂ ਜਾਂਦੀ, ਮਨ ਚੁੱਪ ਨਹੀਂ ਕਰਦਾ। ਇਸ ਕਰਕੇ ਮਨ ਨਾਲ ਜੰਗ ਕਰਨ ਲਈ ਹੈ ਜਪ ਦਾ discipline. ਇਹ discipline ਹੈ ਕਿ ਇਹ discipline ਮਨੁੱਖ ਨੂੰ ਉਸਦੇ ਗਿਆਨ ਇੰਦਰੀਆਂ ਦਾ ਮਾਲਕ ਬਣਾ ਦਿੰਦਾ ਹੈ, ਗੁਲਾਮ ਨਹੀਂ ਰਹਿੰਦਾ ਮਨੁੱਖ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਪਜੀ ਸਾਹਿਬ ਦੀ ਅਠੱਤਵੀਂ ਪੌੜੀ ਵਿੱਚ ਦੱਸਿਆ ਹੈ ਕਿ ਇਹ ਸਪਸ਼ਟ ਕੀਤਾ ਕਿ ਸ਼ਬਦ ਦੀ ਸੱਚੀ ਟਕਸਾਲ ਵਿੱਚ, ਸ਼ਬਦ ਦੇ ਸੱਚੇ discipline ਵਿੱਚ ਮਨ ਨੂੰ ਘਾੜਨਾ ਹੈ। ਇਸ ਟਕਸਾਲ ਦਾ, discipline ਦਾ ਜੋ ਪਹਿਲਾ ਪਹਿਲੂ ਹੈ, ਆਓ ਆਪਾਂ ਇਹਦੇ ਬਾਰੇ ਜਾਣਦੇ ਹਾਂ। ਸਾਹਿਬ ਕਹਿੰਦੇ ਨੇ ਜਤ ਪਹਾਰਾ, ਜਤ ਇੰਦਰੀਆਂ ਨੂੰ ਵੱਸ ਵਿੱਚ ਰੱਖਣਾ। ਸਭ ਤੋਂ ਪਹਿਲਾਂ ਆਚਰਣ ਪਵਿੱਤਰ ਹੋਵੇ, ਬੋਲਣ, ਬੈਠਣ, ਉੱਠਣ ਦੀ ਸੂਝ ਹੋਵੇ, ਭਾਵ ਆਪਣੇ ਗਿਆਨ ਇੰਦਰੀਆਂ ਨੂੰ ਕਾਬੂ ਵਿੱਚ ਰੱਖਣਾ, ਸਹੀ ਵੇਖਣਾ, ਸਹੀ ਸੁਣਨਾ, ਸਹੀ ਬੋਲਣਾ, ਸੱਚ ਨੂੰ ਸੁੰਘਣਾ ਤੇ ਸੱਚ ਨੂੰ ਹੀ ਸਪਰਸ਼ ਕਰਨਾ। ਇਹ ਹੈ ਜਤ। ਜਤ ਮਨੁੱਖ ਨੂੰ ਉਸਦੇ ਗਿਆਨ ਇੰਦਰੀਆਂ ਦਾ ਮਾਲਕ ਬਣਾ ਦਿੰਦਾ ਹੈ। ਤੇ ਇਸ ਤੋਂ ਉਲਟ ਜੋ ਵੀ ਮਨੁੱਖ ਸਾਰਾ ਦਿਨ ਕਰ ਰਿਹਾ, ਕਾਮੇਡੀ, ਫਨੀ ਵੀਡੀਓ, ਹਾਸੇ ਵਾਲੀਆਂ ਵੀਡੀਓ ਦੇਖ ਰਿਹਾ, ਇਹ ਹਾਸਾ, ਇਹ ਫਨੀ ਵੀਡੀਓਜ਼, ਮਖੌਲ, ਤਾਂ ਅਪਮਾਨ ਤੇ ਖੜਾ, ਬੇਇੱਜ਼ਤੀ ਤੇ ਖੜਾ, ਕਿਸੇ ਨੂੰ ਨੀਵਾਂ ਦਿਖਾਉਣ ਤੇ ਖੜਾ। ਮਨੁੱਖ ਆਪ ਤੇ ਅਪਮਾਨ ਬੇਇੱਜ਼ਤੀ ਵਾਲੀਆਂ ਵੀਡੀਓ ਦੇਖ ਰਿਹਾ ਤੇ ਆਪਣੇ ਪਰਿਵਾਰ ਨੂੰ ਵੀ ਇਹ ਫਿਲਮਾਂ ਦੇਖਣ ਵਾਸਤੇ ਲੈ ਕੇ ਜਾਂਦਾ। ਕੁਛ ਤੇ ਸੋਚ, ਕਿਸ ਤਰ੍ਹਾਂ ਦਾ ਕਿਰਦਾਰ ਬਣਾਉਣਾ ਹੈ, ਕੀ ਨਵੇਂ-ਨਵੇਂ ਅਪਮਾਨ ਦੇ ਤਰੀਕੇ ਕਿਉਂ ਸਿੱਖ ਰਿਹਾ। ਗਾਣੇ ਸੁਣਨਾ, ਗਾਣਿਆਂ ਦੀਆਂ ਵੀਡੀਓ ਦੇਖਣਾ, ਸਾਰਾ ਦਿਨ ਹੰਕਾਰ ਭਰੇ, ਅਸ਼ਲੀਲ, ਦੁਰਾਚਾਰ ਤੇ ਦਿਖਾਵੇ ਵਾਲੇ ਗਾਣੇ ਸੁਣ-ਸੁਣ ਕੇ ਤੇ ਉਹਨਾਂ ਦੀਆਂ ਵੀਡੀਓ ਵੇਖ-ਵੇਖ ਕੇ ਉਸੇ ਤਰ੍ਹਾਂ ਮਨੁੱਖ ਕਰਨਾ ਚਾਹੁੰਦਾ ਤੇ ਹੋਣਾ ਚਾਹੁੰਦਾ। ਇਹ ਉਸ ਦੀਆਂ ਯਾਦਾਂ 'ਚ ਚੱਲਣ ਲੱਗ ਜਾਂਦਾ, ਉਸ ਦਾ ਵਿਵਹਾਰ ਬਣ ਜਾਂਦਾ। ਇਸ ਦੇ ਨਾਲ ਮਨੁੱਖ ਨੂੰ ਦਿਖਾਵਾ ਕਰਨ ਦੀ ਤੇ ਚੋਰੀ ਕਰਨ ਦੀ ਆਦਤ ਪੈ ਜਾਂਦੀ। ਚੋਰੀ ਕੇਵਲ ਹੱਥਾਂ ਦੇ ਨਾਲ ਹੀ ਨਹੀਂ ਹੁੰਦੀ, ਚੋਰੀ ਅੱਖਾਂ ਦੇ ਨਾਲ ਵੀ ਹੁੰਦੀ ਹੈ। ਪਰਾਇਆ ਧਨ ਤੇ ਪਰਾਈ ਇਸਤਰੀ ਦੇ ਰੂਪ ਨੂੰ ਵੇਖਣਾ ਚੋਰੀ ਹੈ। ਹੰਕਾਰੀ ਤੇ ਅੱਖਾਂ ਦੇ ਨਾਲ ਚੋਰੀ ਕਰਨ ਵਾਲੇ ਮਨੁੱਖ ਜਗ੍ਹਾ ਜਗ੍ਹਾ ਜਾ ਕੇ ਖੜਨਗੇ, ਪ੍ਰਦਰਸ਼ਨੀ ਕਰਨਗੇ, ਮਜ਼ਾਕ ਕਰ ਕਰਕੇ ਹੱਸਣਗੇ, ਨੱਚ ਨੱਚ ਕੇ ਕੱਟਾ ਸਿਰ ਵਿੱਚ ਪਵਾਉਣਗੇ। ਕਿਉਂ? ਕਿਉਂਕਿ ਮੱਤ ਭਰੀ ਹੋਈ ਹੈ ਦਿਖਾਵੇ, ਅਸ਼ਲੀਲਤਾ ਤੇ ਹੰਕਾਰ ਦੇ ਨਾਲ। ਐਸੇ ਮਨੁੱਖ ਗੁਲਾਮ ਹਨ, ਆਪਣੇ ਗਿਆਨ ਇੰਦਰੀਆਂ ਦੇ ਪਸ਼ੂ ਹਨ, ਦੁਰਾਚਾਰੀ ਹਨ। ਇਸ ਕਰਕੇ ਹਰ ਮਨੁੱਖ ਨੂੰ, ਹਰ ਪਰਿਵਾਰ ਦੇ ਜੀਅ ਨੂੰ ਪਤਾ ਹੋਣਾ ਚਾਹੀਦਾ ਜਤ ਦੀ ਜੁਗਤ ਬਾਰੇ। ਮਾਂ-ਬਾਪ ਆਪਣੇ ਬੱਚਿਆਂ ਨੂੰ ਦੱਸਣ ਤੇ ਹਰ ਰੋਜ਼ ਉਹਨਾਂ ਕੋਲੋਂ ਪੁੱਛਣ ਕਿ ਜਤ ਕੀ ਹੈ। ਜਤ ਗਿਆਨ ਇੰਦਰੀਆਂ ਨੂੰ ਕਾਬੂ ਵਿੱਚ ਰੱਖਣਾ, ਸਹੀ ਵੇਖਣਾ, ਸਹੀ ਸੁਣਨਾ, ਸਹੀ ਬੋਲਣਾ, ਸੱਚ ਨੂੰ ਸੁੰਘਣਾ ਤੇ ਸੱਚ ਨੂੰ ਹੀ ਸਪਰਸ਼ ਕਰਨਾ। ਜਤ ਜਨਮ ਦੇ ਦੇਵੇਗਾ ਧੀਰਜ ਨੂੰ। ਜਤ ਪਹਾਰਾ ਧੀਰਜ ਸੁਨਿਆਰ, ਧੀਰਜ ਜੋ ਹੈ ਸੁਨਿਆਰ ਹੈ, ਭਾਵ ਦੂਜਿਆਂ ਦੀ ਵਧੀਕੀ ਨੂੰ ਸਹਾਰਨ ਜੋਗਾ ਹੋਵੇ। ਠਹਿਰਾਵ, ਸ਼ਾਂਤੀ, ਦੂਰਦਰਸ਼ਤਾ ਨਾਲ ਸੋਚਣਾ। ਜਲਦਬਾਜ਼ੀ ਕਰਨਾ, ਕਾਹਲੀ ਕਰਨਾ ਤਾਂ ਸ਼ੈਤਾਨਾਂ ਦਾ ਕੰਮ ਹੈ, ਮੂਰਖਾਂ ਦਾ ਕੰਮ ਹੈ।
ਖਿਮਾ ਦੇ ਦਾਨ ਦੀ ਜਾਚ ਹਰ ਮਨੁੱਖ ਦੇ ਕੋਲ ਹੋਵੇ। ਠਹਿਰਾਵ, ਹਰ ਗੱਲ ਨੂੰ ਠਹਿਰਾਵ ਨਾਲ, ਧਿਆਨ ਦੀ ਇਕਾਗਰਤਾ ਦੇ ਨਾਲ ਸੋਚਣਾ, ਗਹਿਰਾਈ ਦੇ ਨਾਲ ਕਰਨਾ ਧੀਰਜ ਹੈ। ਸਤਿਗੁਰ ਕਹਿੰਦੇ ਨੇ, ਦੇ ਲੰਮੀ ਨਦਰ ਨਿਹਾਲੀਐ। ਐ ਬੰਦੇ, ਐ ਮਨੁੱਖ, ਤੂੰ ਚੱਲ ਇੱਕ ਕਦਮ ਤੇ ਸੋਚ ਸੌ ਕਦਮ ਕਿ ਤੇਰੇ ਇੱਕ ਪੁੱਟੇ ਹੋਏ ਕਦਮ ਦਾ ਰਿਜ਼ਲਟ ਕੀ ਹੋਵੇਗਾ। ਜਿਸ ਨੂੰ ਆਪਾਂ ਜਾਣਦੇ ਨਹੀਂ, ਉਸ ਕੋਲੋਂ ਆਪਾਂ, ਮਨੁੱਖ ਕੋਲੋਂ ਆਪਾਂ ਪ੍ਰਸ਼ੰਸਾ, ਵਡਿਆਈ, ਉਸਤਤ ਤੇ ਫੁੱਲ ਨਹੀਂ ਲੈਣੇ, ਬਿਲਕੁਲ ਨਹੀਂ ਲੈਣੇ, ਕਿਉਂਕਿ ਸਤਿਗੁਰ ਕਹਿੰਦੇ ਨੇ ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ। ਸਤਰਕ ਰਹਿਣਾ ਹੈ। ਵਧੀਕੀ ਨੂੰ ਸਹਾਰਨ ਜੋਗਾ ਹੋਵੇ, ਭਾਵ ਖਿਮਾ ਦੇ ਦਾਨ ਦੀ ਜਾਚ ਮਨੁੱਖ ਦੇ ਕੋਲ ਹੋਵੇ। ਜੇ ਕੋਈ ਮਨੁੱਖ ਨੂੰ ਆਪਾਂ ਨੂੰ ਗਾਲਾਂ ਕੱਢ ਰਿਹਾ, ਮੰਦਾ ਬੋਲ ਰਿਹਾ, ਗੁੱਸੇ ਦੇ ਨਾਲ ਬੋਲ ਰਿਹਾ, ਧੱਕੇ ਮਾਰ ਰਿਹਾ, ਤਾਂ ਉਸ ਨੂੰ ਪਲਟ ਕੇ ਜਵਾਬ ਨਾ ਦਿਓ। ਕਿਉਂ? ਕਿਉਂਕਿ ਸਾਹਮਣੇ ਵਾਲਾ ਮਨੁੱਖ ਉਹੀ ਦੇ ਸਕਦਾ ਹੈ ਜੋ ਉਸ ਦੇ ਕੋਲ ਹੈ। ਐਕਸੈਪਟ ਕਰਨਾ, ਲੈ ਲੈਣਾ ਤਾਂ ਆਪਣੇ ਹੱਥ ਦੇ ਵਿੱਚ ਹੈ। ਸ਼ਬਦ ਨਾਲ ਜੁੜ ਕੇ ਹੀ ਸਮਝ ਪੈਂਦੀ ਹੈ ਕਿ ਮੂਰਖ ਦੇ ਨਾਲ ਕਦੀ ਵੀ ਉਲਝੀਦਾ ਨਹੀਂ। ਪੜ ਅੱਖਰ ਇਹੋ ਬੁਝੀਐ, ਮੂਰਖ ਹੈ ਨਾਲ ਨਾ ਲੁਝੀਐ। ਸਗੋਂ ਉਸ ਤੋਂ ਮਾਫੀ ਮੰਗ ਲਵੋ, ਗਲਤੀ ਚਾਹੇ ਉਸਦੀ ਹੋਵੇ ਚਾਹੇ ਆਪਣੀ, ਭਾਵ ਉਸ ਨੂੰ ਮਾਫ ਕਰ ਦੇਣਾ। ਦੂਜਿਆਂ ਦੀ ਵਧੀਕੀ ਨੂੰ ਸਹਾਰਨ ਦਾ ਗੁਣ ਮਨੁੱਖ ਦੇ ਕੋਲ ਹੋਵੇ। ਇਸ ਨੂੰ ਕਹਿੰਦੇ ਨੇ ਨਿਰਵੈਰ ਭਾਵ। ਜੋ ਮੇਰਾ ਵੈਰੀ ਹੈ, ਜੋ ਮੇਰਾ ਦੁਸ਼ਮਣ ਹੈ, ਉਹ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਉਸ ਦਾ ਵੈਰ ਵੀ ਆਪਣੇ ਹਿਰਦੇ ਵਿੱਚ ਨਹੀਂ ਰੱਖਣਾ। ਇਸ ਨੂੰ ਕਹਿੰਦੇ ਨੇ ਦੂਸਰੇ ਨੂੰ ਮਾਫ ਕਰ ਦੇਣਾ। ਜਿਹੜਾ ਮਨੁੱਖ ਕਹਿੰਦਾ ਜੇ ਕੋਈ ਮੈਨੂੰ ਇੱਕ ਗਾਲ ਕੱਢੇ ਮੈਂ ਉਸ ਨੂੰ ਦਸ ਕੱਢਾਂਗਾ, ਕੋਈ ਮੈਨੂੰ ਇੱਕ ਮਾਰੇ ਮੈਂ ਉਸ ਨੂੰ ਦਸ ਮਾਰਾਂਗਾ, ਮੈਂ ਤਾਂ ਦੁੱਗਣਾ ਕਰਕੇ ਮੋੜਾਂਗਾ, ਐਸਾ ਮਨੁੱਖ ਤੇ ਹੰਕਾਰੀ ਹੈ, ਕ੍ਰੋਧੀ ਹੈ, ਦੁਰਾਚਾਰੀ ਹੈ, ਮਹਾਮੂਰਖ ਹੈ। ਐਸੇ ਮਨੁੱਖ ਤੋਂ ਪਰ ਐਸੇ ਮਨੁੱਖ ਤੋਂ ਪਰਿਵਾਰ ਨੂੰ ਤੇ ਸੰਸਾਰ ਨੂੰ ਕੋਈ ਲਾਭ ਨਹੀਂ ਹੋ ਸਕਦਾ। ਇਹ ਤਾਂ ਦੁਖੀ ਹੈ ਤੇ ਦੁੱਖ ਹੀ ਵੰਡੇਗਾ। ਧੀਰਜਵਾਨ ਮਨੁੱਖ, ਗਹਿਰਾਈ ਦੇ ਨਾਲ ਵਿਚਾਰ ਕਰਨ ਵਾਲਾ ਮਨੁੱਖ ਹੀ ਦੂਜਿਆਂ ਦੀ ਵਧੀਕੀ ਨੂੰ ਸਹਾਰਨ ਜੋਗਾ ਹੁੰਦਾ ਹੈ। ਧੀਰਜਵਾਨ ਮਨੁੱਖ ਕੋਲ ਹੀ ਖਿਮਾ ਦੇ ਦਾਨ ਦੀ ਜਾਚ ਹੁੰਦੀ ਹੈ। ਧੀਰਜ ਜਨਮ ਦੇ ਦੇਵੇਗਾ ਮੱਤ ਤੇ ਗਿਆਨ ਨੂੰ। ਸਮਝ ਸੋਚ ਉੱਚੀ ਹੋਵੇ ਤੇ ਵਿਸ਼ਾਲ ਹੋਵੇ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਨੇ, ਮਾਤਾ ਮਤ ਪਿਤਾ ਸੰਤੋਖ। ਮੇਰੇ ਕੋਲ ਪਰਮਾਤਮਾ ਦੀ ਦਿੱਤੀ ਹੋਈ ਜਿਹੜੀ ਮੱਤ ਹੈ, ਇਹ ਮੇਰੀ ਮਾਂ ਹੈ। ਵਿਚਾਰ ਸ਼ਕਤੀ, ਸੋਚਣ ਸ਼ਕਤੀ ਦਾ ਗਿਆਨ ਮਨੁੱਖ ਦੇ ਕੋਲ ਹੋਵੇ। ਕਿਹੜਾ ਗਿਆਨ? ਅਧਿਆਤਮਿਕ ਗਿਆਨ, ਜਿਸ ਦੇ ਨਾਲ ਗਿਆਨ ਵਧੇ, ਮੱਤ ਉੱਚੀ ਹੋਵੇ, ਗੁਣ ਵਧਣ। ਭੌਤਿਕ ਗਿਆਨ ਨਹੀਂ, ਸਰਟੀਫਿਕੇਟ ਵਾਲਾ ਗਿਆਨ ਨਹੀਂ। ਭੌਤਿਕ ਗਿਆਨ ਕੰਮ ਕਰਨ ਵਾਸਤੇ ਠੀਕ ਹੈ, ਹੰਕਾਰ ਵਧਾਵੇਗਾ, ਪਰ ਅਧਿਆਤਮਿਕ ਗਿਆਨ ਮਨੁੱਖ ਦੀ ਲੋੜ ਹੈ, ਮਨੁੱਖ ਦੀ ਮੱਤ ਨੂੰ ਉੱਚਾ ਰੱਖਦੀ ਹੈ। ਵਿਚਾਰ ਸ਼ਕਤੀ, ਸੋਚਣ ਸ਼ਕਤੀ ਦਾ ਗਿਆਨ ਮਨੁੱਖ ਦੇ ਕੋਲ ਹੋਵੇ, ਕਿਸੇ ਦੂਸਰੇ ਜਾਂ ਤੀਸਰੇ ਦੇ ਆਖੇ ਲੱਗ ਕੇ ਵਿਸ਼ਵਾਸ ਨਾ ਕਰੇ, ਆਪਣਾ ਅਨੁਭਵ ਖੁਦ ਕਰੇ, ਭੀੜ ਦਾ ਸੰਗ ਨਾ ਕਰੇ, ਦਿਸ਼ਾਹੀਨ ਭੀੜ। ਕਿਉਂ? ਕਿਉਂਕਿ ਭੀੜ ਦੇ ਵਿੱਚ ਚੰਗੇ ਮਨੁੱਖ ਨਹੀਂ ਹੁੰਦੇ ਤੇ ਚੰਗੇ ਮਨੁੱਖਾਂ ਦੀ ਕਦੇ ਵੀ ਭੀੜ ਨਹੀਂ ਹੁੰਦੀ। ਬੇਈਮਾਨਾਂ ਦੀ ਭੀੜ ਹੋਵੇਗੀ, ਅੱਖਾਂ ਦੇ ਨਾਲ ਚੋਰੀ ਕਰਨ ਵਾਲਿਆਂ ਦੀ ਭੀੜ ਹੋਵੇਗੀ, ਝੂਠਿਆਂ ਦੀ ਭੀੜ ਹੋਵੇਗੀ, ਨਸ਼ਾ ਕਰਨ ਵਾਲਿਆਂ ਦੀ ਭੀੜ ਹੋਵੇਗੀ, ਦਿਖਾਵਾ ਤੇ ਪ੍ਰਦਰਸ਼ਨੀ ਕਰਨ ਵਾਲਿਆਂ ਦੀ ਭੀੜ ਹੋਵੇਗੀ, ਮਨੋਰੰਜਨ ਕਰਨ ਵਾਲਿਆਂ ਦੀ ਭੀੜ ਹੋਵੇਗੀ, ਭਗਤਾਂ ਦੀ ਤੇ ਗੁਣਵਾਨ ਮਨੁੱਖਾਂ ਦੀ ਕਦੇ ਵੀ ਭੀੜ ਨਹੀਂ ਹੋਵੇਗੀ। ਕਿਉਂ? ਕਿਉਂਕਿ ਉਹ ਤਾਂ ਪਰਮਾਤਮਾ ਦੀ ਯਾਦ ਵਿੱਚ ਨੇ, ਪ੍ਰਭੂ ਦੇ ਹੁਕਮ ਦੇ ਵਿੱਚ ਨੇ, ਰੱਬ ਦੇ ਡਰ ਦੇ ਵਿੱਚ ਨੇ ਤੇ ਆਨੰਦ ਮਾਣਦੇ ਨੇ। ਮਤ ਅਤੇ ਗਿਆਨ ਜਨਮ ਦੇ ਦੇਵੇਗਾ ਨਿਰਮਲ ਭਉ ਨੂੰ। ਨਿਰਮਲ ਭਉ, ਨਿਰਮਲ ਭੈ, ਨਿਰਮਲ ਭੈ ਪਾ ਨਿਰਮਲ ਭੈ ਪਾਇਆ ਹਰ ਗੁਣ ਗਾਇਆ। ਪਰਮਾਤਮਾ ਦੇ ਗੁਣ ਗਾਉਂਦਿਆਂ ਗਾਉਂਦਿਆਂ ਨਿਰਮਲ ਭਉ ਦੀ ਪ੍ਰਾਪਤੀ ਹੋ ਗਈ। ਨਿਰਭਉ ਜਪੈ ਸਗਲ ਭਉ ਮਿਟੈ। ਨਿਰਮਲ ਭਉ ਪ੍ਰਾਪਤ ਹੋ ਗਿਆ, ਸਾਰੇ ਦੁੱਖ ਭਉ ਸੰਸਾਰ ਦਾ ਮਿਟ ਗਿਆ। ਸਗਲਿਆ ਭਉ ਲਿਖਿਆ ਸਿਰ ਲੇਖ, ਸਾਰੇ ਹੀ ਜੀਵਾਂ ਦੇ ਮੱਥੇ ਦੇ ਉੱਤੇ ਭਉ ਦਾ ਲੇਖ ਲਿਖਿਆ ਹੋਇਆ ਹੈ। ਭਾਵ ਸਭ ਦੇ ਅੰਦਰ ਵੱਖ ਵੱਖ ਕੰਮ ਕਰ ਰਿਹਾ। ਕਿਤੇ ਮੌਤ ਦਾ ਭੈ, ਕਿਧਰੇ ਬਿਮਾਰ ਪੈ ਜਾਣ ਦਾ ਭੈ, ਕਿਤੇ ਐਸਾ ਭੈ ਕਿ ਮੇਰਾ ਕਮਾਇਆ ਹੋਇਆ ਧਨ ਨਾਸ਼ ਨਾ ਹੋਵੇ, ਕਿਤੇ ਐਸਾ ਭੈ ਕਿ ਮੇਰੀ ਜਿਹੜੀ ਪ੍ਰਤਿਸ਼ਠਾ ਜੋ ਮੈਨੂੰ ਮਿਲੀ ਹੈ ਇਹ ਕਿਤੇ ਗਵਾਚ ਨਾ ਜਾਵੇ। ਭੈ ਪਰਮਾਤਮਾ ਦੀ ਸੁਰੱਖਿਆ ਹੈ, ਭੈ ਕੋਈ ਦੁੱਖ ਜਾਂ ਤਕਲੀਫ ਨਹੀਂ। ਜੇ ਬਿਮਾਰ ਪੈ ਜਾਣ ਦਾ ਭੈ ਨਾ ਹੋਵੇ ਤਾਂ ਮਨੁੱਖ ਇਤਨਾ ਖਾਵੇ, ਇਤਨਾ ਖਾਵੇ ਕਿ ਪਸ਼ੂਆਂ ਨੂੰ ਹੀ ਮਾਤ ਦੇ ਦੇਵੇ। ਇਹ ਭੈ ਮਨੁੱਖ ਨੂੰ ਸੰਜਮ ਦੇ ਵਿੱਚ ਰੱਖਦਾ ਹੈ। ਭੈ ਮਨੁੱਖ ਦੀ ਸੁਰੱਖਿਆ ਹੈ, ਮਨੁੱਖ ਦੀ ਜ਼ਰੂਰਤ ਹੈ। ਭੈ ਮਨੁੱਖ ਨੂੰ ਯੋਧਾ ਬਣਾ ਦਿੰਦੀ ਹੈ, ਭਗਤ ਬਣਾ ਦਿੰਦੀ ਹੈ, ਗੁਣਵਾਨ ਬਣਾ ਦਿੰਦੀ ਹੈ। ਨਿਰਮਲ ਭਉ ਜਨਮ ਦੇ ਦੇਵੇਗਾ ਕਾਲ ਨੂੰ। ਕਾਲ, ਕਮਾਈ, ਸੇਵਾ, ਸੇਵਾ ਪਰਮਾਤਮਾ ਦੀ ਤੇ ਸੇਵਾ ਸੰਸਾਰ ਦੀ। ਮਨੁੱਖ ਪਹਿਲਾਂ ਆਪ ਕਮਾਈ ਕਰੇ, ਆਪਣੇ ਹੱਥਾਂ ਦੇ ਨਾਲ ਦਸਾਂ ਨੌਹਾਂ ਦੀ ਕਿਰਤ ਕਰੇ, ਫਿਰ ਸੇਵਾ ਕਰੇ। ਸਤਿਗੁਰ ਕਹਿੰਦੇ ਨੇ, ਕਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ। ਫੇਰ ਸੇਵਾ ਕਰੇ ਪਰਮਾਤਮਾ ਦੀ। ਕੀ ਪਰਮਾਤਮਾ ਨੂੰ ਵੀ ਸਾਡੀ ਸੇਵਾ ਦੀ ਲੋੜ ਹੈ? ਸਤਿਗੁਰ ਕਹਿੰਦੇ ਨੇ, ਜਿਨ ਸੇਵਿਆ ਤਿਨ ਪਾਇਆ ਮਾਣ। ਜਿਨ੍ਹਾਂ ਨੇ ਪਰਮਾਤਮਾ ਦੀ ਸੇਵਾ ਕਰ ਲਈ, ਉਹਨਾਂ ਨੇ ਮਾਣ ਪ੍ਰਾਪਤ ਕਰ ਲਿਆ। ਜਪ ਕਰਨਾ, ਪਾਠ ਕਰਨਾ, ਸਿਮਰਨ ਕਰਨਾ, ਕਥਾ ਕਰਨਾ, ਕੀਰਤ ਕਥਾ ਕੀਰਤਨ ਸੁਣਨਾ, ਇਹ ਹੈ ਪਰਮਾਤਮਾ ਦੀ ਸੇਵਾ। ਪਰਮਾਤਮਾ ਦੀ ਸੇਵਾ ਕਰਦਿਆਂ ਕਰਦਿਆਂ ਜੋ ਪਰਮਾਤਮਾ ਦੇ ਗੁਣ ਨੇ ਉਹ ਮਨੁੱਖ ਦੇ ਵਿੱਚ ਆ ਜਾਂਦੇ ਨੇ। ਇੱਕ ਦਿਨ ਪਤਾ ਲੱਗਦਾ ਕਿ ਪਰਮਾਤਮਾ ਦੀ ਸੇਵਾ ਕਰਦਿਆਂ ਕਰਦਿਆਂ ਮੈਂ ਆਪ ਦੀ ਹੀ ਸੇਵਾ ਕਰ ਲਈ। ਫੇਰ ਸੇਵਾ ਕਰੇ ਸੰਸਾਰ ਦੀ, ਸੇਵਾ ਕਰੇ ਜੋ ਆਪਣੇ ਤੋਂ ਪਿੱਛੇ ਰਹਿ ਗਏ ਹਨ, ਕਲਾ 'ਚ, ਗਿਆਨ 'ਚ, ਵਿਗਿਆਨ 'ਚ ਆਰਥਿਕ ਸਹਾਇਤਾ ਕਰੇ, ਲੰਗਰ ਲਾਵੇ, ਗੁਰਦੁਆਰਿਆਂ ਦੀ ਸੇਵਾ ਕਰੇ ਤੇ ਸੇ ਕਮਾਈ ਕਰੇ, ਸੇਵਾ ਕਰੇ। ਇੱਕ ਬਹੁਤ ਵੱਡਾ ਪੁੰਨ ਹੈ, ਬਹੁਤ ਵੱਡਾ ਪੁੰਨ ਹੈ। ਪੁੰਨ ਕਰਕੇ ਹਰ ਮਨੁੱਖ ਨੇ ਆਪਣੇ ਆਪ ਨੂੰ ਨੀਵਾਂ ਤੇ ਨੀਚ ਸਦਵਾਉਣਾ ਹੈ। ਜੇ ਲੋੜੈ ਚੰਗਾ ਆਪਣਾ ਕਰ ਪੁੰਨੋ ਨੀਚ ਸਦਾਈਏ। ਪੁੰਨ ਕਰ ਤੇ ਸਦਵਾ ਨੀਵਾਂ, ਪੁਨੀਤ ਹੋਣ ਦਾ ਪ੍ਰਗਟਾਵਾ ਨਾ ਕਰੀ, ਪ੍ਰੀਤ ਹੋਣ ਦਾ ਪ੍ਰਗਟਾਵਾ ਨਾ ਕਰੀ। ਇਸ ਤਰ੍ਹਾਂ ਮਨੁੱਖ ਨੂੰ ਉਸ ਦੇ ਪੁੰਨਾਂ ਦਾ ਲਾਭ ਮਿਲੇਗਾ। ਕਾਲ ਜਨਮ ਦੇ ਦੇਵੇਗਾ ਪ੍ਰੇਮ, ਪ੍ਰੇਮ ਭਾਵ, ਭਾਵ ਭਾਵ ਉੱਚੀ ਆਤਮਕ ਅਵਸਥਾ, ਅਮਰ ਅਵਸਥਾ, ਨਿਰਭਉ ਦੀ ਅਵਸਥਾ। ਭਾਵ ਗੁਣ ਨਹੀਂ ਹੈ, ਇਹ ਇੱਕ ਅਵਸਥਾ ਹੈ ਜਿਸ ਨੂੰ ਯਾਦ ਕਰਦੇ ਰਹੀਏ, ਜਿਸ ਨੂੰ ਯਾਦ ਕਰਦੇ ਰਹੀਏ, ਉਸ ਦਾ ਇਹ ਭਾਵ ਪ੍ਰੇਮ ਹਿਰਦੇ ਵਿੱਚ ਵਸ ਜਾਂਦਾ ਹੈ। ਪਿਆਰ ਮਨੁੱਖ ਦੀ ਲੋੜ ਹੈ। ਮਨ ਰੇ ਕਿਉ ਛੂਟੈ ਬਿਨ ਪਿਆਰ। ਐ ਮਨੁੱਖ, ਤੂੰ ਬਿਨਾਂ ਪਿਆਰ ਤੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਬੰਧਨਾਂ ਤੋਂ ਕਿਵੇਂ ਛੁੱਟੇਗਾ? ਛੁੱਟ ਹੀ ਨਹੀਂ ਸਕਦਾ। ਪਿਆਰ ਮਨੁੱਖ ਦੀ ਲੋੜ ਹੈ। ਭਾਵ ਤੱਕ ਪਹੁੰਚਿਆ ਹੋਇਆ ਮਨੁੱਖ ਹੀ ਪਰਮਾਤਮਾ ਤੱਕ ਪਹੁੰਚਦਾ ਹੋ ਸਕਦਾ। ਨਿਰਮਲ ਭੈ ਤੱਕ ਪਹੁੰਚਿਆ ਹੋਇਆ, ਮੱਤ ਤੱਕ ਪਹੁੰਚਿਆ ਹੋਇਆ, ਧੀਰਜ ਤੱਕ ਪਹੁੰਚਿਆ ਹੋਇਆ, ਜਤ ਤੱਕ ਪਹੁੰਚਿਆ ਹੋਇਆ ਪਰਮਾਤਮਾ ਤੱਕ ਨਾ ਪਹੁੰਚ ਸਕੇ, ਪਰ ਭਾਵ ਭਾਵ ਤੱਕ, ਪ੍ਰੇਮ ਤੱਕ ਪਹੁੰਚਿਆ ਹੋਇਆ ਮਨੁੱਖ ਪਰਮਾਤਮਾ ਤੱਕ ਪਹੁੰਚ ਜਾਂਦਾ, ਪਰਮਾਤਮਾ ਦਾ ਰੂਪ ਹੋ ਜਾਂਦਾ। ਭਾਵ ਤਾਂ ਪੈਦਾ ਹੋਏਗਾ ਜੇ ਭੈ ਹੋਵੇ, ਭੈ ਤਾਂ ਪੈਦਾ ਹੋਏਗਾ ਜੇ ਮੱਤ ਤੇ ਗਿਆਨ ਹੋਵੇ, ਮੱਤ ਤੇ ਗਿਆਨ ਤਾਂ ਪੈਦਾ ਹੋਏਗਾ ਜੇ ਧੀਰਜ ਹੋਵੇ, ਧੀਰਜ ਤਾਂ ਪੈਦਾ ਹੋਏਗਾ ਜੇ ਜਤ। ਇਹ ਸਪਸ਼ਟ ਹੈ, ਜਿੱਥੇ ਪ੍ਰੇਮ ਹੈ ਉੱਥੇ ਭੈ ਹੈ ਪਰਮਾਤਮਾ ਦਾ, ਜਿੱਥੇ ਭੈ ਹੈ ਉੱਥੇ ਧੀਰਜ ਹੈ, ਜਿੱਥੇ ਧੀਰਜ ਹੈ ਉੱਥੇ ਜਤ ਹੈ। ਜਤ ਤੋਂ ਧੀਰਜ ਦਾ ਜਨਮ ਹੋ ਗਿਆ, ਧੀਰਜ ਤੋਂ ਮੱਤ ਤੇ ਗਿਆਨ ਦਾ ਜਨਮ ਹੋ ਗਿਆ, ਮੱਤ ਤੇ ਗਿਆਨ ਤੋਂ ਭੈ ਦਾ ਜਨਮ ਹੋ ਗਿਆ। ਭੈ ਨੇ ਭਾਵ ਨੂੰ ਜਨਮ ਦੇ ਦਿੱਤਾ ਤੇ ਭਾਵ ਨੇ ਮਨੁੱਖ ਦੀ ਸੁਰਤ ਨੂੰ ਉੱਚਾ ਚੁੱਕ ਕੇ ਪਰਮਾਤਮਾ ਦੇ ਦਰਵਾਜ਼ੇ ਤੇ ਪਹੁੰਚਾ ਦਿੱਤਾ ਤੇ ਮਨੁੱਖ ਪਰਮਾਤਮਾ ਦਾ ਹੀ ਰੂਪ ਹੋ ਗਿਆ, ਨਿਰਭਉ ਹੋ ਗਿਆ। ਗੁਰੂ ਗੋਬਿੰਦ ਸਿੰਘ ਜੀ ਦਾ ਫੈਸਲਾ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮਾਤਮਾ ਉਹਨਾਂ ਨੂੰ ਹੀ ਪ੍ਰਾਪਤ ਹੁੰਦਾ ਹੈ, ਮਿਲਦਾ ਹੈ ਜਿਨ੍ਹਾਂ ਦੇ ਮਨ ਵਿੱਚ ਪਿਆਰ ਹੈ। ਭਾਵ ਤੱਕ ਪਹੁੰਚਿਆ ਹੋਇਆ ਮਨੁੱਖ ਨਿਰਭਉ ਹੋ ਜਾਂਦਾ ਹੈ, ਰੱਬ ਦਾ ਰੂਪ ਹੋ ਜਾਂਦਾ ਹੈ, ਸਾਹਿਬ ਹੋ ਜਾਂਦਾ ਹੈ, ਪਾਤਸ਼ਾਹ ਹੋ ਜਾਂਦਾ ਹੈ, ਮਨ ਤੋਂ ਰੱਜ ਜਾਂਦਾ, ਭਾਵ ਰਾਜਾ ਹੋ ਜਾਂਦਾ, ਖਾਲਸਾ ਹੋ ਜਾਂਦਾ। ਸਤਿਗੁਰ ਕਹਿੰਦੇ ਨੇ ਰਾਜ ਕਰੇਗਾ ਖਾਲਸਾ। ਜੋ ਖਾਲਸਾ ਹੈ, ਜਿਸ ਨੇ ਆਪਣੇ ਮਨ ਨੂੰ ਜਿੱਤ ਲਿਆ ਹੈ discipline ਦੇ ਨਾਲ, ਟਕਸਾਲ ਦੇ ਨਾਲ, ਉਹੀ ਰਾਜ ਕਰੇਗਾ। ਖਾਲਸਾ ਜਿਸ ਨੇ ਮਨ ਨੂੰ ਜਿੱਤ ਲਿਆ ਜੰਗ ਕਰਕੇ, ਜੰਗ ਕਰਕੇ। ਖਾਲਸਾ ਸੋ ਜੋ ਕਰੈ ਨਿਤ ਜੰਗ। ਜੰਗ ਹੱਥਾਂ ਦੇ ਨਾਲ ਨਹੀਂ, ਜੰਗ ਮਨ ਦੇ ਨਾਲ। ਮਨ ਉੱਤੇ ਹਰ ਰੋਜ਼ ਜਿੱਤ ਪ੍ਰਾਪਤ ਕਰੇ, ਜਪ ਕਰੇ, gurbani ਪੜ੍ਹੇ ਤੇ ਸਾਰਾ ਦਿਨ ਸ਼ਬਦ ਦੇ discipline ਵਿੱਚ ਰਹੇ। ਜਿਸ ਨੇ ਮਨ ਨੂੰ ਜਿੱਤ ਲਿਆ ਜਪ ਅਤੇ discipline ਦੇ ਨਾਲ, ਉਸਨੇ ਜਗਤ ਨੂੰ ਜਿੱਤ ਲਿਆ, ਸੰਸਾਰ ਨੂੰ ਜਿੱਤ ਲਿਆ। ਸਤਿਗੁਰੂ ਕਹਿੰਦੇ ਨੇ ਮਨ ਜੀਤੈ ਜਗ ਜੀਤੈ। ਮਨ ਤੇ ਜਿੱਤ ਪ੍ਰਾਪਤ ਕਰਨ ਦਾ ਹਥਿਆਰ ਹੈ gurbani, ਜਪ ਤੇ ਸ਼ਬਦ ਦਾ discipline, ਸ਼ਬਦ ਦੀ ਸੱਚੀ ਟਕਸਾਲ। ਬੇਨਤੀ ਹੈ ਜੀ, ਸਾਰਾ ਪਰਿਵਾਰ ਹਰ ਰੋਜ਼ ਮਿਲ ਕੇ discipline ਨੂੰ ਸੁਣੋ ਤੇ ਇੱਕ ਦੂਸਰੇ ਨੂੰ ਪੁੱਛੋ ਤੇ ਯਾਦ ਕਰੋ। ਹਰ ਇੱਕ ਪਰਿਵਾਰ ਵਿੱਚ ਇਸ ਦੀ ਵਿਚਾਰ ਹੋਣੀ ਚਾਹੀਦੀ। ਇੱਕ ਮਹੀਨੇ ਦੇ ਵਿੱਚ discipline ਹਰ ਇੱਕ ਮਨੁੱਖ ਨੂੰ ਯਾਦ ਹੋ ਜਾਣਾ ਚਾਹੀਦਾ ਹੈ ਤੇ ਮੈਡੀਟੇਸ਼ਨ ਕਰਨਾ, ਧਿਆਨ ਲਾਉਣ ਦੀ ਜੋ ਵਿਧੀ ਹੈ, ਇਸ ਨੂੰ ਵੀ ਸਿੱਖੋ। ਜਪ ਦਾ discipline ਹਰ ਇੱਕ ਨੂੰ ਯਾਦ ਹੋਵੇ। ਸਿਮਰਨ ਤੇ ਧਿਆਨ ਸੁਰਤ ਨੂੰ ਉੱਚਾ ਚੁੱਕ ਦੇਵੇਗਾ ਤੇ ਮਹਾਨ ਕਿਰਦਾਰ ਬਣ ਜਾਵੇਗਾ ਸਾਰੇ ਮਨੁੱਖਾਂ ਦਾ। ਇਤਨੀ ਕੁ ਵਿਚਾਰ ਕਬੂਲ ਕਰਨਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਜੇ ਕੋਈ ਗੁਸਤਾਖੀ ਹੋ ਗਈ ਹੋਵੇ, ਪਰਮਾਤਮਾ ਦਾ ਕੂਕਰ ਜਾਣ ਕੇ, ਆਪ ਦੇ ਚਰਨਾਂ ਦੀ ਧੂਲ ਜਾਣ ਕੇ ਗੁਸਤਾਖੀ ਮਾਫ ਕਰਨਾ ਜੀ। ਰੱਬ ਅੱਗੇ ਅਰਦਾਸ ਬੇਨਤੀ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਕਥਾ ਦਾ ਬਲ ਬਖਸ਼ਣਾ। ਪਰਮਾਤਮਾ ਬਖਸ਼ਣ ਯੋਗ ਨੇ, ਬਖਸ਼ ਲੈਣਗੇ। ਦਾਸ ਦੀ ਕੂਕਰ ਦੀ ਫਤਿਹ ਕਬੂਲ ਕਰਨੀ ਜੀ। waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।